ਚੇਤੇ ਆਉਂਦੀਆਂ ਜਦੋਂ ਕਦੇ ਬਚਪਨ ਦੀਆਂ ਗੱਲਾਂ ਨੇ, ਚੇਤੇ ਆਉਂਦੀਆਂ ਜਦੋਂ ਕਦੇ ਬਚਪਨ ਵਾਲੀਆਂ ਗੱਲਾਂ ਨੇ, ਆਪ ਮੁਹਾਰੇ ਨੈਣਾਂ ਦੇ ਵਿੱਚ ਵਹਿੰਦੀਆਂ ਛੱਲਾਂ ਨੇ। ਦਾਈਆਂ ਦੁੱਕੜੇ ਖੇਡਣ ਲਈ ਜਦ ਵੱਜਦੀ ਹਾਕ ਸੀ, ਜੱਸੀ, ਵੀਰੀ, ਧੀਰਾ, ਮਾਣਾ ਇਕੱਠੇ ਸਾਰੇ ਜਵਾਕ ਸੀ। ਤੇਰੀ ਮਿੱਤੀ ਮੇਰੀ ਮਿੱਤੀ ਕਾਵਾਂ ਰੌਲੀ ਪਾਉਂਦੇ ਸੀ, ਜਿਹੜਾ ਰੌਂਡੀ ਪਿੱਟੂ ਵੀ ਉਹਨੂੰ ਨਹੀਂ ਖਿਡਾਉਂਦੇ ਸੀ। ਚੱਪਲਾਂ ਜੁੱਤੀਆਂ ਇਕੱਠੀਆਂ ਕਰਕੇ ਖੇਡਦੇ ਬਾਂਦਰ ਕਿੱਲਾ ਸੀ, ਜਿਹੜਾ ਖੇਡ 'ਚ ਵਧ ਜਾਂਦਾ ਉਹੀ ਸਾਂਝਾ ਬਿੱਲਾ ਸੀ। ਖੱਦੋ ਦਾ ਮਾਰ ਨਿਸ਼ਾਨਾ ਕੋਈ ਪਿੱਠੂ ਢਾਹ ਜਾਂਦਾ, ਬੱਗ ਮਾਰ ਕੇ ਗੁੱਲੀ ਕੋਈ ਅਸਮਾਨ ਚੜ੍ਹਾ ਜਾਂਦਾ। ਕੋਈ ਰਹਿ ਜਾਂਦਾ ਮੇਤੀ ਤੇ ਕੋਈ ਰਹਿੰਦਾ ਫਾਡੀ ਸੀ, ਕੋਈ ਰਹਿ ਜਾਂਦਾ ਮੇਤੀ ਤੇ ਕੋਈ ਰਹਿੰਦਾ ਫਾਡੀ ਸੀ। ਪਿੱਲੇ ਟਕੇ ਵਾਲੀ ਖੇਡ ਜਦੋਂ ਚੱਲਦੀ ਸਾਡੀ ਸੀ। ਦੁਪਹਿਰ ਵੇਲੇ ਫਿਰ ਸੂਏ 'ਚ ਲੱਗਦੀਆਂ ਪੁੱਠੀਆਂ ਛਾਲਾਂ ਸੀ, ਉੱਥੇ ਬਾਪੂ ਕੁੱਟਦਾ ਘਰੇ ਬੇਬੇ ਦੀਆਂ ਗਾਲਾਂ ਸੀ। ਟੋਭੇ ਉੱਤੇ ਜਾਂਦੇ ਸੀ ਲੈ ਕੇ ਮੱਝਾਂ ਕੱਟਰੀਆਂ, ਠੀਕਰੀਆਂ ਨੂੰ ਭੰਨ ਭੰਨ ਚੱਲਦੀਆਂ ਸੀ ਗੱਤਰੀਆਂ। ਬਾਪੂ ਦੀ ਉਂਗਲੀ ਫੜ ਕੇ ਓਏ ਅਸੀਂ ਮੇਲੇ ਜਾਂਦੇ ਸੀ, ਲੱਕੜ ਦਾ ਇੱਕ ਟਰੈਕਟਰ ਲੈਣ ਨੂੰ ਕਿੰਨੇ ਤਰਲੇ ਪਾਉਂਦੇ ਸੀ। ਤਰਲੇ ਮਿੰਨਤਾਂ ਸੁਣ ਕੇ ਟਰੈਕਟਰ ਲੈ ਤਾਂ ਅਖੀਰ ਸੀ, ਉਸ ਵੇਲੇ ਸਾਡੇ ਲਈ ਤਾਂ ਇਹ ਵੱਡੀ ਜਗੀਰ ਸੀ। ਅਜੇ ਮਿਠਾਸ ਨਹੀਂ ਭੁੱਲਦੀ ਉਹ ਵੇਰ ਗੜਾਉਂਦੇ ਸੀ, ਮਾਰ ਮਾਰ ਕੇ ਰੋੜੇ ਜਿਨ੍ਹਾਂ ਨੂੰ ਟੀਸੀ ਤੋਂ ਲਾਹੁੰਦੇ ਸੀ। ਮਾਰ ਮਾਰ ਕੇ ਛਾਲਾਂ ਟੱਪਦੇ ਵੱਟਾਂ ਬੰਨੇ ਸੀ, ਚੋਰੀਓਂ ਪੱਟ ਕੇ ਚੂਪਦੇ ਖੇਤਾਂ ਚੋਂ ਗੰਨੇ ਸੀ। ਹੁਣ ਕਿਧਰੇ ਨਹੀਂ ਲੱਭਦੀ ਉਹ ਤਾਂ ਮੌਜ ਰੂਹਾਨੀ ਸੀ, ਹੁਣ ਕਿਧਰੇ ਨਹੀਂ ਲੱਭਦੀ ਉਹ ਤਾਂ ਮੌਜ ਰੂਹਾਨੀ ਸੀ। ਬਚਪਨ ਉੱਤੇ ਕਬਜ਼ਾ ਕਰਕੇ ਬਹਿ ਗਈ ਜਵਾਨੀ ਸੀ। ਚਹਿਲਾ ਨਾ ਰਿਹਾ ਨਿਆਣਾ, ਤੂੰ ਹੋ ਗਿਆ ਵਡੇਰਾ ਵੇ, ਚਹਿਲਾ ਨਾ ਰਿਹਾ ਨਿਆਣਾ, ਤੂੰ ਹੋ ਗਿਆ ਵਡੇਰਾ ਵੇ। ਹੁਣ ਕਿਉਂ ਨਹੀਂ ਮਾਂ ਕਹਿੰਦੀ, ਜੱਸੀ ਘਰੇ ਆ ਜਾ, ਹੋ ਗਿਆ ਹਨੇਰਾ ਵੇ, ਜੱਸੀ ਘਰੇ ਆ ਜਾ, ਹੋ ਗਿਆ ਹਨੇਰਾ ਵੇ।